ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਬਹੁਤ ਵੱਡੀ ਖਬਰ ਦੇ ਨਾਲ, ਜੋ ਕਿ ਥੋੜੇ ਜਿਹੇ ਦਿਨ ਹੀ ਹੋਏ ਆ ਹੜ੍ਹ ਆਇਆਂ ਨੂੰ, ਤੇ ਫਿਰ ਵੱਡਾ ਐਲਾਨ ਹੋ ਗਿਆ। ਕਹਿੰਦੇ ਡੈਮ ਦੇ ਸਾਰੇ ਗੇਟ ਖੋਲ੍ਹੇ ਜਾਣਗੇ, ਫਿਰ ਪੰਜਾਬ ਦੇ ਵਿੱਚ ਉਵੇਂ ਹੀ ਪਾਣੀ ਆਊਗਾ ਜਿਵੇਂ ਪਹਿਲਾਂ ਆ ਕੇ ਗਿਆ। ਤੇ ਕਹਿੰਦੇ ਤਿਆਰੀਆਂ ਕਰ ਲਓ, ਬੰਨੇ ਬੁੰਨੇ ਲਾ ਲਓ ਖੇਤਾਂ ਤੇ, ਕਿ ਪਾਣੀ ਟੁੱਟਣ ਦਾ ਪੂਰਾ ਖਤਰਾ ਹੋਊਗਾ। ਪਹਿਲਾਂ ਵਾਂਗੂ ਹੀ ਪਾਣੀ ਹੁਣ ਫਿਰ ਛੱਡਿਆ ਜਾਊਗਾ ਦੁਬਾਰਾ। ਤੇ ਇਹ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਹੋਰ ਵੀ ਖਬਰਾਂ ਲੈ ਕੇ ਆ ਸਕੀਏ। ਤੇ ਹੁਣ ਆਪਾਂ ਵੱਧਦੇ ਹਾਂ ਬਈ ਵੀਡੀਓ ਦੇ ਵੱਲ।
ਅੱਜ ਇਸ ਵਕਤ ਫਿਰ ਪੰਜਾਬ ਦੇ ਲਈ ਇੱਕ ਬਹੁਤ ਵੱਡੀ ਤੇ ਚਿੰਤਾਜਨਕ ਖਬਰ ਹੈ ਔਰ ਪੰਜਾਬ ਦੇ ਵਿੱਚ ਦੁਬਾਰਾ ਫਿਰ ਹੜ੍ਹ ਆਉਣ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਬਹੁਤ ਵੱਡੀ ਖਬਰ ਹੈ, ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਖਬਰ ਆ ਰਹੀ ਹੈ, ਮੌਸਮ ਵਿਭਾਗ ਨੇ ਬਹੁਤ ਵੱਡੀ ਚੇਤਾਵਨੀ ਦਿੱਤੀ ਹੈ, ਜਿਹਦੇ ਕਰਕੇ ਜਿਹੜਾ ਮਾਧੋਪੁਰ ਹੈੱਡ ਵਰਕਸ ਹੈ ਉਹਦੇ ਚੁਰੰਜਾ ਗੇਟ ਦੁਬਾਰਾ ਫਿਰ ਖੋਲ੍ਹ ਦਿੱਤੇ ਗਏ ਨੇ। ਪੌਂਗ ਡੈਮ ਦੇ ਵਿੱਚੋਂ ਵੀ ਪਾਣੀ ਛੱਡਿਆ ਜਾ ਰਿਹਾ। ਸੈਂਤੀ ਹਜ਼ਾਰ ਕਿਊਸਕ ਪਾਣੀ ਰਣਜੀਤ ਸਾਗਰ ਡੈਮ ਤੋਂ ਪੰਜਾਬ ਦੀਆਂ ਨਦੀਆਂ ਦੇ ਵਿੱਚ ਛੱਡਿਆ ਗਿਆ ਔਰ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਡੀਸੀ ਨੇ ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ। ਉਹਨਾਂ ਨੂੰ ਇਹ ਨੋਟਿਸ ਭੇਜ ਦਿੱਤੇ ਗਏ ਨੇ ਕਿ ਤੁਸੀਂ ਹੁਣ ਫਿਰ ਦੁਬਾਰਾ ਪ੍ਰਬੰਧ ਸ਼ੁਰੂ ਕਰ ਦਿਓ, ਕਿਉਂਕਿ ਇੰਨੇ ਵੱਡੇ ਪੱਧਰ ਤੇ ਫਿਰ ਪਾਣੀ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ। ਪੰਜਾਬ ਦੇ ਵਿੱਚ ਔਰ ਹਿਮਾਚਲ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਭਾਰੀ ਮੀਂਹ ਦੀ ਚੇਤਾਵਨੀ ਹੈ। ਇੱਥੇ ਹੀ ਕੁਝ ਬਹੁਤ ਵੱਡੇ ਸਵਾਲ ਨੇ। ਪਹਿਲਾ ਸਵਾਲ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਪਿਛਲੇ ਹੜ੍ਹਾਂ ਦੇ ਉੱਪਰ ਖੜਾ। ਅਜੇ ਬੀਤੇ ਕੱਲ ਹੀ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਡੀਟੀਐਫ ਤੇ ਪੰਜਾਬ ਸਟੂਡੈਂਟ ਯੂਨੀਅਨ ਨੇ ਫਾਜ਼ਿਲਕਾ ਦੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਔਰ ਵੱਡੀਆਂ ਮੰਗਾਂ ਹੜ੍ਹਾਂ ਨਾਲ ਜੁੜੀਆਂ ਸੀਗੀਆਂ। ਲੋਕ ਕਹਿ ਰਹੇ ਸੀ ਕਿ ਅਸੀਂ ਰੁੜ ਗਏ ਹਾਂ, ਅਜੇ ਤੱਕ ਸਾਨੂੰ ਕੋਈ ਵੀ ਸਰਕਾਰੀ ਮਦਦ ਨਹੀਂ ਦਿੱਤੀ ਗਈ। ਲੋਕ ਮੰਗ ਕਰ ਰਹੇ ਸੀ ਕਿ ਜਿੰਨਾ ਨੁਕਸਾਨ ਓਨੀ ਭਰਪਾਈ ਕੀਤੀ ਜਾਵੇ। ਉੱਥੇ ਬੋਲਦਿਆਂ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਲੋਕਾਂ ਤੋਂ ਪੈਸੇ ਮੰਗ ਰਿਹਾ, ਆਪ ਤਾਂ ਮਦਦ ਕਰਨੀ ਕੀ ਹੈ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਰੋਜ਼ ਟੀਵੀ ਤੇ ਆਉਂਦਾ ਹੈ ਤੇ ਕਹਿੰਦਾ ਪੈਸੇ ਦਿਓ, ਪੈਸੇ ਦਿਓ, ਤੇ ਲੋਕ ਮੁਆਵਜ਼ੇ ਦੀ ਉਮੀਦ ਕਰ ਰਹੇ ਨੇ। ਪਿਛਲੇ ਰੁੜੇ ਲੋਕ ਅਜੇ ਤਾਬ ਨਹੀਂ ਆਏ, ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ। ਸਵਾਲ ਇਹ ਉੱਠੇ ਕਿ ਇਹ ਹੜ੍ਹ ਆਪਣੇ ਆਪ ਨਹੀਂ ਆਏ, ਇਹ ਕੁਦਰਤੀ ਕਰੋਪੀ ਨਹੀਂ, ਇਹ ਸਰਕਾਰਾਂ ਦੀ ਨਲਾਇਕੀ। ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ ਗਿਆ। ਲੋਕ ਕਹਿੰਦੇ ਨਜ਼ਰ ਆਏ ਕਿ ਜਿਹੜੇ ਡੈਮ ਪਹਿਲਾਂ ਖਾਲੀ ਕਰ ਲੈਣੇ ਚਾਹੀਦੇ ਸੀ, ਉਹ ਇਹਨਾਂ ਨੇ ਜਾਣ ਕੇ ਖਾਲੀ ਨਹੀਂ ਕੀਤੇ, ਬਹੁਤ ਅਣਗਹਿਲੀ ਵਰਤੀ ਜਾਂ ਨਲਾਇਕੀ ਵਰਤੀ। ਉਹਦੇ ਕਾਰਨ ਪੰਜਾਬ ਦੇ ਲਗਭਗ ਪੱਚੀ ਸੌ ਦੇ ਕਰੀਬ ਪਿੰਡ ਪਹਿਲਾਂ ਡੁੱਬ ਚੁੱਕੇ ਨੇ ਤੇ ਹੁਣ ਫਿਰ ਨਵਾਂ ਅਲਰਟ ਜਾਰੀ ਕਰ ਦਿੱਤਾ ਗਿਆ। ਨਵੇਂ ਅਲਰਟ ਦੇ ਨਾਲ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚਿੰਤਾ ਜਿਹੜੀ ਆ ਉਹ ਉੱਭਰੀ ਹੈ।
ਪਹਿਲਾਂ ਤਾਂ ਸਰਕਾਰ ਕਈ ਤਰ੍ਹਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਕਵਰ ਕਰਦੀ ਨਜ਼ਰ ਆਈ ਹੈ, ਪਰ ਹੁਣ ਫਿਰ ਜੇਕਰ ਕੋਈ ਨੁਕਸਾਨਦਾਇਕ ਗੱਲ ਵਾਪਰਦੀ ਹੈ ਤਾਂ ਇਹਦੀ ਜ਼ਿੰਮੇਵਾਰ ਸਿੱਧੀ ਸਿੱਧੀ ਪੰਜਾਬ ਸਰਕਾਰ ਹੀ ਹੋਵੇਗੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਇਹ ਕਹਿੰਦੇ ਨਜ਼ਰ ਆਏ ਕਿ ਜੇਕਰ ਪ੍ਰਬੰਧ ਠੀਕ ਹੋਵੇ ਤਾਂ ਹੜ੍ਹ ਆ ਨਹੀਂ ਸਕਦੇ। ਤਾਂ ਮੁੱਖ ਮੰਤਰੀ ਸਾਹਿਬ ਨੂੰ ਲੋਕ ਪੁੱਛਦੇ ਨੇ ਕਿ ਪ੍ਰਬੰਧ ਕਰਨਾ ਕਿਹਨੇ ਆ, ਪ੍ਰਬੰਧ ਹੈ ਕਿਹਦੇ ਹੱਥ 'ਚ ਹੈ? ਤੁਸੀਂ ਪੰਜਾਬ ਦੇ ਮੁਖੀ ਹੋ, ਤੁਹਾਡੇ ਹੱਥ 'ਚ ਸਾਰਾ ਪ੍ਰਬੰਧ ਹੈ, ਤਾਂ ਫਿਰ ਹੁਣ ਤੁਸੀਂ ਕਿਹਨੂੰ ਦੋਸ਼ ਦਿੰਦੇ ਹੋ ਤੇ ਕਿਹਨੂੰ ਸਵਾਲ ਪੁੱਛਦੇ ਹੋ? ਸਵਾਲ ਤਾਂ ਤੁਹਾਨੂੰ ਹੁਣ ਪੰਜਾਬ ਦੀ ਜਨਤਾ ਪੁੱਛ ਰਹੀ ਹੈ ਕਿ ਜਦੋਂ ਪੰਜਾਬ ਦੇ ਲੋਕ ਡੁੱਬ ਰਹੇ ਸੀ ਤਾਂ ਤੁਸੀਂ ਹਸਪਤਾਲ 'ਚ ਜਾ ਕੇ ਭਰਤੀ ਕਿਉਂ ਹੋ ਗਏ? ਹੋ ਸਕਦਾ ਲਾਜ਼ਮੀ ਤੁਹਾਡੀ ਸਿਹਤ ਨੂੰ ਕੋਈ ਦਿੱਕਤ ਆਈ ਹੋਵੇ, ਪਰ ਤੁਹਾਡੀ ਬਾਕੀ ਸਰਕਾਰ ਨੇ ਕੀ ਕੀਤਾ? ਪੰਜਾਬ ਦੇ ਵਿੱਚ ਡੁੱਬ ਰਹੇ ਲੋਕਾਂ ਦੇ ਲਈ ਜਿੰਨੀ ਮਦਦ ਅੱਜ ਤੱਕ ਕੀਤੀ ਗਈ, ਉਹ ਆਮ ਲੋਕਾਂ ਨੇ ਕੀਤੀ ਹੈ, ਜਨਤਾ ਨੇ ਕੀਤੀ ਹੈ, ਸੰਗਤ ਨੇ ਕੀਤੀ ਹੈ। ਜਿੰਨੇ ਵੀ ਰਾਸ਼ਨ ਪਹੁੰਚਾਏ ਗਏ ਨੇ, ਪਸ਼ੂਆਂ ਦੇ ਲਈ ਚਾਰੇ ਪਹੁੰਚਾਏ ਗਏ ਨੇ, ਜਿੰਨੇ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੰਗਰ ਲੱਗੇ ਰੋਟੀ ਦੇ, ਚਾਹ ਦੇ, ਦਵਾਈਆਂ ਦੇ, ਉਹ ਸਾਰੇ ਆਮ ਲੋਕਾਂ ਨੇ ਲਾਏ ਨੇ। ਤੇ ਪੰਜਾਬ ਸਰਕਾਰ ਫਿਰ ਕਿੱਥੇ ਤੇ ਕੀ ਕਰਦੀ ਰਹੀ ਹੈ? ਉਧਰ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਦਾ ਇੱਕ ਨਵਾਂ ਡਰਾਮਾ ਸ਼ੁਰੂ ਹੋਇਆ। ਅਸਲ ਦੇ ਵਿੱਚ ਉਹ ਕੋਈ ਰੇੜਕਾ ਨਹੀਂ, ਡਰਾਮਾ ਹੈ, ਕਿਉਂਕਿ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਨੂੰ ਪਹਿਲਾਂ ਹੀ ਬਾਰਾਂ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਭੇਜਿਆ ਹੋਇਆ ਇਹੋ ਜਿਹੀਆਂ ਆਫਤਾਂ ਨਾਲ ਨਜਿੱਠਣ ਲਈ, ਤੇ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਉਹ ਜਿਹੜੇ ਪੈਸੇ ਭੇਜੇ ਨੇ ਉਹ ਅਸੀਂ ਲਾ ਨਹੀਂ ਸਕਦੇ, ਉਹ ਅਸੀਂ ਵਰਤ ਨਹੀਂ ਸਕਦੇ। ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਦੇ 'ਚ ਬਸ ਤਰ ਤੇ ਲੂਣ ਘਸਾਉਣ ਵਰਗੀਆਂ ਗੱਲਾਂ ਕੀਤੀਆਂ ਨੇ ਕਿ ਮੈਂ ਉਹਨਾਂ ਨੂੰ ਬੇਨਤੀ ਕਰ ਦਿੱਤੀ ਹੈ, ਹੁਣ ਉਹ ਦੇਖਦੇ ਆ ਕੀ ਕਰਦੇ ਆ, ਉਮੀਦ ਹੈ। ਲੋਕਾਂ ਨੇ ਸਵਾਲ ਤਾਂ ਵੀ ਚੁੱਕੇ ਕਿ ਜਦੋਂ ਲੋਕ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਉਹਨਾਂ ਨੇ ਪੀਤੀ ਹੋਈ ਸੀ, ਉਹ ਉਸ ਵਕਤ ਸ਼ਰਾਬੀ ਹਾਲਤ ਵਿੱਚ ਸਨ। ਇਹ ਦੋਸ਼ ਕਾਫੀ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਲਾਏ ਨੇ। ਕਈ ਸਾਰੇ ਚੈਨਲਾਂ ਤੇ ਜਦੋਂ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਚੱਲ ਰਹੀ ਸੀ ਤਾਂ ਥੱਲੇ ਲੋਕਾਂ ਦੇ ਕਮੈਂਟ ਵੀ ਇਦਾਂ ਦੇ ਆ ਰਹੇ ਸੀ ਕਿ ਜਾਪਦਾ ਤੁਸੀਂ ਪੀਤੀ ਹੋਈ ਆ, ਤੁਸੀਂ ਬਿਲਕੁਲ ਹੋਸ਼ ਹਵਾਸ 'ਚ ਇਸ ਟਾਈਮ ਗੱਲ ਨਹੀਂ ਕਰ ਰਹੇ ਹੋ। ਪਰ ਕੇਂਦਰ ਸਰਕਾਰ ਵੀ ਲਗਾਤਾਰ ਲੋਕਾਂ ਨੂੰ ਕੁਝ ਦੇਣ ਦੀ ਬਜਾਏ ਉਹੀ ਡਰਾਮਾ ਕਰਦੀ ਨਜ਼ਰ ਆਈ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਜਦੋਂ ਲੋਕ ਡੁੱਬ ਹਟੇ, ਜਿਨ੍ਹਾਂ ਨੇ ਮਰਨਾ ਸੀ ਉਹ ਰੁੜ ਕੇ ਮਰ ਗਏ, ਉਸ ਤੋਂ ਬਾਅਦ ਮੋਦੀ ਸਾਹਿਬ ਇੱਥੇ ਆਏ ਤਾਂ ਫਿਰ ਉਡਣ ਖਟੋਲੇ ਦੇ ਵਿੱਚ ਬਹਿ ਕੇ ਉਹਨਾਂ ਨੇ ਇੱਕ ਭਲਵਾਨੀ ਗੇੜਾ ਉੱਪਰ ਦੇ ਦਿੱਤਾ ਤੇ ਜਾਂਦੇ ਹੋਏ ਕਹਿੰਦੇ ਸੋਲਾਂ ਸੌ ਕਰੋੜ ਰੁਪਈਆ ਦੇ ਦਿਆਂਗੇ। ਅਜੇ ਤੱਕ ਵੀ ਉਹ ਸੋਲਾਂ ਸੌ ਕਰੋੜ ਕਿੱਧਰ ਗਿਆ ਪਤਾ ਨਹੀਂ ਹੈ। ਕੇਂਦਰ ਸਰਕਾਰ ਕਹਿੰਦੀ ਪਹਿਲੀ ਕਿਸ਼ਤ ਜਾਰੀ ਕਰ ਦਿਆਂਗੇ, ਪੰਜਾਬ ਸਰਕਾਰ ਕਹਿੰਦੀ ਅਜੇ ਤੱਕ ਆਇਆ ਕੁਝ ਨਹੀਂ। ਪੰਜਾਬ ਸਰਕਾਰ ਨੇ ਪਿਛਲੇ ਦਿਨੀ ਵਿਧਾਨ ਸਭਾ ਦਾ ਸੈਸ਼ਨ ਹੜ੍ਹਾਂ ਦੇ ਮੁੱਦੇ ਤੇ ਸੱਦਿਆ, ਉੱਥੇ ਵੀ ਹੰਗਾਮਾ ਤੇ ਡਰਾਮਾ ਹੋਇਆ, ਲੋਕਾਂ ਦੇ ਲਈ ਨਿਕਲ ਕੇ ਕੁਝ ਨਹੀਂ ਸਾਹਮਣੇ ਆਇਆ। ਲੋਕਾਂ ਨੂੰ ਐ ਸੀ ਵਿਸ਼ੇਸ਼ ਸੈਸ਼ਨ ਸੱਦਿਆ, ਕੁਝ ਵੱਡਾ ਕਰਨਗੇ, ਕੁਝ ਨਵਾਂ ਕਰਨਗੇ, ਵੱਡੀਆਂ ਰਾਹਤਾਂ ਦਾ ਐਲਾਨ ਹੋ ਸਕਦਾ, ਅੱਗੇ ਤੋਂ ਹੜ੍ਹ ਕਦੇ ਆਉਣ ਹੀ ਨਾ, ਇਹਦੇ ਲਈ ਕੋਈ ਵੱਡੀ ਨੀਤੀ, ਕੋਈ ਵੱਡਾ ਪ੍ਰਬੰਧ ਸੈਸ਼ਨ ਚੋਂ ਨਿਕਲ ਸਕਦਾ, ਪਰ ਉਹਦੇ ਚੋਂ ਕੱਖ ਨਹੀਂ ਨਿਕਲਿਆ।